ਦੂਜਾ ਦਿਨ ਕੱਲ ਚੱਲਿਆ 11 ਮਿੰਟ 1 ਕਰੋੜ ਰੁਪਈਆ ਲੱਗਾ ਸੂਬੇ ਦਾ 10 ਲੱਖ ਰੁਪਈਆ ਮਿੰਟ ਦਾ ਮੇਰਾ ਕੱਲ ਸ਼ਾਰਟੇਸਟ ਸੈਸ਼ਨ ਹਿੰਦੁਸਤਾਨ ਦੀ ਪਾਰਲੀਮੈਂਟਰੀ ਹਿਸਟਰੀ 'ਚ ਹੋਣਾ ਕਿਸੇ ਸਟੇਟ ਨੇ 1 ਘੰਟੇ ਵਿੱਚ ਮੇਰਾ ਖਲ ਜੇ ਅੱਗ ਵੀ ਲਾਓ ਤੇ ਇੰਨੀ ਸਪੀਡ ਨਾਲ 11 ਮਿੰਟਾਂ 'ਚ 1 ਕਰੋੜ ਰੁਪਈਆ ਨਹੀਂ ਫੋਕਿਆ ਜਾ ਸਕਦਾ ਜਿੱਥਾਂ ਭਗਵੰਤ ਮਾਨ ਨੇ ਫੋਕਿਆ ਅਸੀਂ ਮੰਗ ਕਰਦੇ ਰਹੇ ਆ ਜੇ ਜਿਹੜਾ ਤੁਹਾਡਾ ਫਰਜ਼ੀ ਇਨਕਾਊਂਟਰ ਹੋਇਆ ਅਬੋਰ ਦੇ ਵਿੱਚ ਉਹਦੀ ਅਸਲੀਅਤ ਲੋਕ ਜਾਨਣਾ ਚਾਹੁੰਦੇ ਕਿਉਂਕਿ ਤੁਹਾਨੂੰ ਪਤਾ ਸੀ ਸੈਸ਼ਨ ਆਣ ਵਾਲਾ ਅਸੈਂਬਲੀ ਦਾ ਲੋਕਾਂ ਦੀਆਂ ਅੱਖਾਂ ਵਿੱਚ ਮਿੱਟੀ ਪਾਉਣ ਵਾਸਤੇ ਸਪੀਕਰ ਦੇ ਕੋਲੋਂ ਪੋਡੀਅਮ ਤੇ ਵੀ ਅਨਾਉਂਸਮੈਂਟ ਕਰਾ ਦਿੱਤੀ ਗਈ ਕਿ ਜੀ ਅਸੀਂ ਮੁਬਾਰਕ ਦਿੰਦੇ ਹਾਂ ਪੰਜਾਬ ਪੁਲਿਸ ਨੂੰ ਤੇ ਪੰਜਾਬ ਪੁਲਿਸ ਨੇ ਜੋ ਚੰਨ ਚਾੜਿਆ ਤੁਹਾਡੇ ਸਾਹਮਣੇ ਪਹਿਲੇ ਇਨਕਾਊਂਟਰ ਵਿਖਾ ਦਿੱਤਾ ਫਿਰ ਅੱਧੇ ਘੰਟੇ ਬਾਅਦ ਇਨਕਾਊਂਟਰ ਤੋਂ ਭੱਜ ਕੇ ਫਿਰ ਕਹਿਣ ਲੱਗੇ ਕਿ ਜੀ ਜਿਹੜੇ ਅਸੀਂ ਬੰਦੇ ਅਕਿਊਜ਼ ਫੜੇ ਸੀ ਕਤਲ ਦੇ ਉਹਨਾਂ ਨੂੰ ਅਸੀਂ ਮੌਕੇ ਤੇ ਲਿਜਾ ਕੇ ਵੈਪਨ ਰਿਕਵਰ ਕਰਨੇ ਸੀ ਉਥੇ ਲੋਕ ਉਸ ਜੰਗਲ ਦੇ ਵਿੱਚ ਜਾਂ ਝਾੜੀਆਂ ਦੇ ਵਿੱਚ ਕੋਈ ਹੋਰ ਲੋਕ ਬੈਠੇ ਸੀ ਗੋਲੀਆਂ ਚਲਾ ਕੇ ਉਹ ਬੰਦੇ ਮਾਰ ਦਿੱਤੇ ਤੇ ਪੁਲਿਸ ਕਸਟਡੀ ਚ ਮਾਰ ਦਿੱਤੇ ਤੇ ਅਜੇ ਤੱਕ ਇਹਨਾਂ ਨੂੰ ਇਹ ਨਹੀਂ ਪਤਾ ਲੱਗਾ ਉਹਨਾਂ ਦੀ ਆਈਡੈਂਟੀ ਕੀ ਸੀ ਗਏ ਕਿੱਥੇ ਨੇ ਕਿੱਧਰ ਨੂੰ ਗਏ ਤੁਸੀਂ ਵੇਖੋ ਇਸ ਪੰਜਾਬ ਪੁਲਿਸ ਦੇ ਤੌਰ ਤਰੀਕੇ ਵੇਖੋ ਤਾਂ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਕਿੱਥੋਂ ਮਹਿਫੂਜ਼ ਹੋ ਸਕਦੀ ਹੈ ਨੰਬਰ 2 ਲੈਂਡ ਫੂਲਿੰਗ ਪਾਲਿਸੀ ਲੈਂਡ ਪੂਲਿੰਗ ਨਹੀਂ ਲੈਂਡ ਫੂਲਿੰਗ ਲੋਕਾਂ ਦਾ ਬੇਵਕੂਫ ਕਿਸ ਤਰ੍ਹਾਂ ਬਣਾਣਾ ਉਹਦੇ ਤੇ ਚਰਚਾ ਕਰਕੇ ਰਾਜ਼ੀ ਨਹੀਂ ਅੱਜ ਮਾਨਸਾ ਤੁਸੀਂ ਅ ਕਰੂਲਟੀ ਅਗੇਂਸਟ ਐਨੀਮਲਸ ਦੀ ਗੱਲ ਤੇ ਕੀਤੀ ਬਿੱਲ ਲੈ ਆ ਕੇ ਆਂਦਾ ਅਸੀਂ ਉਹਨੂੰ ਵੈਲਕਮ ਕਰਦੇ ਬਟ ਕਰੂਲਟੀ ਅਗੇਂਸਟ ਪੰਜਾਬੀਜ਼ ਗਰੂਲਤੀ ਗੇਸ਼ੀਆ ਪੋਲਿਟিক্যাল ਆਪੋਨੈਂਟਸ ਜਿਹੜੀ ਤੁਸੀਂ ਕਰ ਰਹੇ ਹੋ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹੋ ਯੂਟਿਊਬਰਸ ਨੂੰ ਫੜ ਕੇ ਅੰਦਰ ਦੇ ਰਹੇ ਹੋ ਬਰਗਾੜੀ ਬੈਬਲ ਕਲਾਂ ਕੋਰਟ ਕਪੂਰੇ ਵਾਲਿਆਂ ਨੂੰ ਅਜੇ ਤੱਕ ਜਸਟਿਸ ਨਹੀਂ ਮਿਲ ਰਹੀ ਉਹਦਾ ਜ਼ਿੰਮੇਵਾਰ ਕੌਣ ਹੋਏਗਾ ਹੁਣ ਮੇਰੇ ਨਾਲ ਇੱਥੇ ਆ ਸਾਡੀ ਪ੍ਰੈਸ ਰੂਮ ਮੈਂ ਦੱਸਣਾ ਚਾਹਨਾ ਸਾ ਸੁਖਰਾਜ ਸਿੰਘ ਨੇ ਜਿਨ੍ਹਾਂ ਦੇ ਪਿਤਾ ਜੀ ਦੀ ਸ਼ਹਾਦਤ ਕ੍ਰਿਸ਼ਨ ਭਗਵਾਨ ਸਿੰਘ ਜੀ ਉਹਨਾਂ ਦਾ ਨਾਂ ਸੀ ਪਰ ਗਾੜੀ ਬੈਬਲ ਕਲਾ ਦੀ ਫਾਇਰਿੰਗ ਵਿੱਚ ਹੋਇਆ ਦੋ ਸਾਡੇ ਸਿੰਘ ਉਥੇ ਸ਼ਹੀਦ ਹੋਏ ਮੈਂ ਤਾਂ ਇਹਦਾ ਬਰੀਫ ਦੱਸਣਾ ਚਾਹਨਾ ਕੇਜਰੀਵਾਲ ਦਾ ਇਹ ਕਹਿਣਾ ਸੀ ਇਸ ਨੌਜਵਾਨ ਨੂੰ ਵੀ ਉਦੋਂ ਨਾਲ ਰੱਖਿਆ ਸੀ ਕਿ ਜਿੱਦਣ ਕੋਈ ਇਮਾਨਦਾਰ ਸਰਕਾਰ ਆਏਗੀ ਕੋਈ ਇਮਾਨਦਾਰ ਮੁੱਖ ਮੰਤਰੀ ਆਏਗਾ ਚਵੀਆਂ ਘੰਟੀਆਂ ਦੇ ਵਿੱਚ ਅਸੀਂ ਜਿਹੜੀ ਕੁੰਮਰ ਵਿਜੇ ਪ੍ਰਤਾਪ ਸਿੰਘ ਦੀ ਸਿੱਟ ਹੈ ਜਿਹਦਾ ਉਹ ਮੈਂਬਰ ਹੈ ਅਸੀਂ ਉਹਨੂੰ ਲਾਗੂ ਕਰਾਂਗੇ 24 ਘੰਟਿਆਂ ਵਿੱਚ ਪੰਜਾਬ ਦੇ ਲੋਕਾਂ ਨੂੰ ਜਿਨ੍ਹਾਂ ਲੋਕਾਂ ਨੇ ਗੁਰੂ ਦੇ ਨਾਲ ਬੇਦਬੀ ਕੀਤੀ ਹੈ ਉਹਨਾਂ ਨੂੰ ਕਟੇਰੇ ਵਿੱਚ ਖੜਾ ਕਰਕੇ ਅਸੀਂ ਸਜ਼ਾਵਾ ਦਵਾਵਾਂਗੇ ਮੇਰੇ ਵੀਰੋ ਅੱਜ ਸਾਢੇ 3 ਸਾਲ ਬੀਤਣ ਤੋਂ ਬਾਅਦ ਜਿਹੜਾ ਪੋਸਟਰ ਬॉय ਸੀ ਇਹਨਾਂ ਦਾ ਪੋਸਟਰ ਬॉय ਜਿਹਦੇ ਨਾਂ ਦੀਆਂ ਵੋਟਾਂ ਲਈਆਂ ਕੋਨ ਵਿਜੇ ਪ੍ਰਤਾਪ ਸਿੰਘ ਉਹ ਤੇ ਕੜ ਤਾ ਪਾਰਟੀ ਤੋਂ 6 ਸਾਲ ਪਾਛੇ ਬਾਹਰ ਆ ਸਾਡੇ ਨਾਲ ਸਾਡਾ ਵੀਰ ਬੈਠਾ ਇਸ ਦੋ ਐਫ ਆਈ ਆਰਸ ਹੋਈਆਂ ਸੀ ਇੱਕ ਕੋਟ ਕਪੂਰੇ ਫਾਇਰਿੰਗ ਹੋਈ ਸੀ ਉੱਥੇ ਜ਼ਖਮੀ ਹੋਏ ਸੀ ਲੋਕ ਇੱਕ ਬਰਗਾੜੀ ਬਹਿਬਲ ਕਰਾਂ ਜਿੱਥੇ ਦੋ ਸ਼ਾਟਾਂ ਹੋਈਆਂ ਸੀ ਹੁਣ ਮੈਂ ਤੁਹਾਨੂੰ ਇਹਦੇ ਵਿੱਚ ਇੱਕ ਬੜੀ ਸਰਪ੍ਰਾਈਜ਼ਿੰਗ ਚੀਜ਼ ਦੱਸਣਾ ਚਾਹਨਾ ਇਹਨਾਂ ਤੋਂ ਇਨਸਾਫ ਇਨਸਾਫ ਦੀ ਕੀ ਤਵਕਕ ਰੱਖ ਸਕਦੇ ਆ ਭਗ ਇਹਦੇ ਕੋ ਭਗਵੰਤ ਕੋ ਤੇ ਅਰਵਿੰਦ ਕੇਜਰੀਵਾਲ ਇਹ ਇੱਕ ਕੇਸ ਚੱਲਦਾ ਦੋਨੋਂ ਕੇਸੇ ਚੱਲਦੇ ਸੀ ਫਰੀਦਕੋਟ ਦੇ ਸੈਸ਼ਨ ਜੱਜ ਪਿਛਲੇ ਦਿਨੀ ਆ ਬਾਬਲ ਕਲਾ ਦੀ ਫਾਇਰਿੰਗ ਦੇ ਵਿੱਚ ਇੱਕ ਦੋਸ਼ੀ ਸੀ ਐਸਪੀ ਚਰਨਜੀਤ ਕੁਮਾਰ ਉਹਨੇ ਹਾਈ ਕੋਰਟ 'ਚ ਗੱਲ ਕਹੀ ਕਿ ਜੀ ਮੈਨੂੰ ਹੁਸ਼ਿਆਰਪੁਰ ਉੱਥੇ ਜਾਣਾ ਪੈਂਦਾ ਮੇਰੀ ਜ਼ਿੰਦਗੀ ਨੂੰ ਖਤਰਾ ਹੈ ਕੋਰਟ ਦੇ ਵਿੱਚ ਵੀ ਅਸੀਂ ਸੇਫ ਨਹੀਂ ਆ ਜੇ ਫ੍ਰੀ ਐਂਡ ਫੇਅਰ ਟ੍ਰਾਇਲ ਹੋਏਗਾ ਤਾਂ ਹੀ ਸਾਨੂੰ ਜਸਟਿਸ ਮਿਲ ਪਾਏਗੀ ਉਹਨੇ ਅਪੀਲ ਕੀਤੀ ਕਿ ਸਾਡਾ ਕੇਸ ਫਰੀਦਕੋਟ ਤੋਂ ਟਰਾਂਸਫਰ ਕਰਕੇ ਚੰਡੀਗੜ੍ਹ ਕਰ ਦਿੱਤਾ ਜੀ ਆਨਬਲ ਹਾਈ ਕੋਰਟ ਨੇ ਕਿਹਾ ਕਿ ਇੱਕ ਨਹੀਂ ਦੋਨੋਂ ਕੇਸੇ ਜੀ ਫਰੀਦਕੋਟ ਤੋਂ ਅਸੀਂ ਚੰਡੀਗੜ੍ਹ ਸੈਸ਼ਨਸ ਦੇ ਵਿੱਚ ਟਰਾਂਸਫਰ ਕਰਦੇ ਹਾਂ ਹੁਣ ਤੁਸੀਂ ਵੇਖੋ ਇੱਕ ਅਜੇ ਫਰੀਦਕੋਟ ਚੱਲੀ ਜਾ ਰਿਹਾ ਦੂਜਾ ਚੰਡੀਗੜ੍ਹ ਚੱਲ ਰਿਹਾ ਤਕਰੀਬਨ 29 ਜੁਲਾਈ 2024 ਦਾ ਇੱਕ ਸਾਲ ਦੇ ਕੋਈ 8-10 ਤਰੀਕਾ ਪੈ ਗਈਆਂ ਜਿਹੜੀ ਸਾਰਿਆਂ ਨੂੰ ਹੈਰਾਨੀ ਦੀ ਗੱਲ ਮੈਂ ਦੱਸਣਾ ਚਾਹਨ ਜਿਸ ਆਦਮੀ ਨੂੰ ਇਹ ਕਹਿੰਦੇ ਸੀ ਕਿ ਅਸੀਂ ਇਹਨਾਂ ਦੇ ਖਿਲਾਫ ਐਕਸ਼ਨ ਲੈਣਾ ਹੈ ਕੁੰਮਰ ਵਿਜੇ ਪ੍ਰਤਾਪ ਤੇ ਉਹ ਸੱਟ ਤੇ ਉਹਨਾਂ ਦੇ ਵਿੱਚ ਜਿਹੜੀ ਕੋਟਕਪੂਰਾ ਦੀ ਫਾਇਰਿੰਗ ਹੈ ਉਹਨਾਂ ਦੋਸ਼ੀਆਂ ਦੇ ਵਿੱਚ ਨਾਂ ਹੈ ਸਾਬਕਾ ਪ੍ਰਕਾਸ਼ ਸਿੰਘ ਬਾਦਲ ਜੀ ਦਾ ਸੁਖਬੀਰ ਸਿੰਘ ਬਾਦਲ ਦਾ ਸਾਬਕਾ ਪ੍ਰਕਾਸ਼ ਸਿੰਘ ਉਦੋਂ ਚੀਫ ਮਿਨਿਸਟਰ ਸਨ ਸੁਖਬੀਰ ਸਿੰਘ ਬਾਦਲ ਹੋਮ ਮਿਨਿਸਟਰ ਸੀ ਤੇ ਬਾਕੀ ਚੰਦ ਬੰਦਿਆਂ ਦਾ ਜਿਹੜਾ ਹੁਣ ਇੱਥੇ ਕੇਸ ਚੱਲ ਰਿਹਾ ਤੁਸੀਂ ਹੈਰਾਨ ਹੋਵੋਗੇ ਸਾਢੇ 3 ਸਾਲ ਬੀਤਣ ਤੋਂ ਬਾਅਦ ਸਾਰ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦਾ ਨਾਂ ਹੀ ਨਹੀਂ ਇੱਥੇ ਨਾਂ ਜੇ ਚਰਨਜੀਤ ਸਿੰਘ ਸ਼ਰਮਾ ਪਰਮਰਾਹ ਸਿੰਘ ਉਮਰਾਨ ਨੰਗਲ ਵਿਕਰਮਜੀਤ ਸਿੰਘ ਅਮਰਜੀਤ ਸਿੰਘ ਕੁਲਾਰ সোহੇਲ ਸਿੰਘ ਬਰਾੜ ਪੰਕਜ ਬਾਂਸਲ ਤੇ ਸੁਮੇਸ਼ ਸਿੰਘ ਸੈਣੀ ਮੈਂ ਤੁਹਾਨੂੰ ਇਹ ਸਵਾਲ ਪੁੱਛਣਾ ਚਾਹਨਾ ਚੀਫ ਮਿਨਿਸਟਰ ਇੱਕੇ ਉਹ ਦੋ ਆਰਡਰ ਤੇ ਦੇ ਨਹੀਂ ਸਕਦਾ ਆਰਡਰ ਤੇ ਇੱਕੋ ਹੀ ਸੀ ਹੋਮ ਮਿਨਿਸਟਰ ਵੀ ਇੱਕੋ ਸੀ ਸੁਖਵੀਰ ਆਰਡਰ ਉਹ ਦਿੰਦੇ ਸੁਮੇਸ਼ ਸਿੰਘ ਸੈਣੀ ਨੂੰ ਦੋਨੋਂ ਜਗ੍ਹਾ ਤੇ ਇੱਕੋ ਟਾਈਮ ਤੇ ਥੋੜੇ ਟਾਈਮ ਦਾ ਫਰਕ ਪਾ ਕੇ ਗੋਲੀਆਂ ਚੱਲਦੀਆਂ ਨੇ ਇੱਕ ਜਗ੍ਹਾ ਲੋਕ ਕੋਟਕਪੂਰੇ ਫੱਟੜ ਹੁੰਦੇ ਨੇ ਇੱਥੇ ਬੰਦੇ ਸ਼ਹੀਦ ਹੋ ਜਾਂਦੇ ਨੇ ਇੱਕ ਐਫਆਈਆਰ ਤੋਂ ਦੋ ਜਿਹੜੇ ਮੇਨ ਬੱਧੇ ਹੀ ਕੱਢ ਤੇ ਤੁਸੀਂ ਮੈਨੂੰ ਦੱਸੋ ਇਹ ਜਿਹੜਾ ਕੇਸ ਹੈ ਸਟੈਂਡ ਕਰੇਗਾ ਦੀ ਇਹ ਕੇਸ ਕਚਹਿਰੀਆਂ ਦੇ ਵਿੱਚ ਸਟੈਂਡ ਕਰੇਗਾ ਇਹ ਜਿਹੜਾ ਬੇਅਦਬੀਆਂ ਦਾ ਇੱਥੇ ਬਿੱਲ ਲੈ ਕੇ ਆਣਾ ਚਾਹੁੰਦਾ ਭਗਵੰਤਬਾਨ ਇਸ ਗੱਲ ਦਾ ਜਵਾਬ ਭਗਵੰਤ ਤੇ ਅਰਵਿੰਦ ਕੇਜਰੀਵਾਲ ਦੇ ਤੇ ਕੁਲਤਾਰ ਸਿੰਘ ਸੰਧਵਾ ਜੀ ਦੇਣ ਸੰਧਵਾ ਸਾਹਿਬ ਤੁਹਾਡਾ ਤੇ ਹਲਕਾ ਵੀ ਇਹ ਸੀ ਫਰੀਦਕੋਟ ਤੇ ਕੋਟਕਪੂਰਾ ਐਪੀ ਸੈਂਟਰ ਸੀ ਜਿੱਥੇ ਸਾਰਾ ਇਹ ਐਡਾ ਵੱਡਾ ਜਿਹੜੀ ਉਥੋਂ ਇੱਕ ਉਥੇ ਬੰਦ ਹੋਏ ਉਥੇ ਗੋਲੀਆਂ ਚੱਲੀਆਂ ਉਥੇ ਹਰ ਕਿਸਮ ਦਾ ਕੰਮ ਹੋਇਆ ਹਜ਼ਾਰਾਂ ਲੱਖਾਂ ਦੀ ਤਦਾਦ ਚ ਲੋਕ ਇਕੱਠੇ ਹੋਏ ਪੰਜਾਬੀਆਂ ਦੀਆਂ ਸੈਂਟੀਮੈਂਟਸ ਨਾਲ ਤੁਸੀਂ ਖੇលਿਆ ਵਾਦਾ ਕਰਕੇ ਵਾਦਾ ਖਿਲਾਫੀ ਤੁਸੀਂ ਕੀਤੀ ਹੁਣ ਤੁਸੀਂ ਬੇਅਦਬੀ ਲੈ ਕੇ ਆਣ ਲੱਗੇ ਬੇਅਦਬੀ ਦੇ ਵਿੱਚ ਬਾਦਲ ਤੇ ਸੁਖਵੀਰ ਦੋਨਾਂ ਦਾ ਨਾਂ ਹੈ ਨਹੀਂ ਤੇ ਬੇਅਦਬੀ ਦਾ ਜਿਹੜਾ ਬਿੱਲ ਕਿਹਦੇ ਵਾਸਤੇ ਲੈ ਕੇ ਆਣ ਲੱਗੇ ਇਹਦਾ ਜਵਾਬ ਦੇ ਇਹਦਾ ਜਵਾਬ ਐਜ਼ ਅ ਲੀਡਰ ਆਫ ਦੀ ਆਪੋਜੀਸ਼ਨ ਤੇ ਕਾਂਗਰਸ ਪਾਰਟੀ ਭਗਵੰਤ ਕੋਲ ਹੈਗੀ ਕਿਉਂਕਿ ਹੋਮ ਮਿਨਿਸਟਰ ਇਹ ਸਾਰਾ ਕੁਝ ਬਾਦਲਾਂ ਨਾਲ ਰਲ ਕੇ ਭਗਵੰਤ ਨੇ ਤੇ ਆਪ ਦੀ ਸਰਕਾਰ ਨੇ ਕੀਤਾ ਤੁਹਾਨੂੰ ਪਹਿਲਾਂ ਹੀ ਪਤਾ ਹੋਣਾ ਜਦੋਂ ਵਿਕਰਮ ਸਿੰਘ ਮਜੀਠੀਏ ਨੇ ਇਹਦੇ ਤੇ ਮਾਨਹਾਨੀ ਦਾ ਦਾਵਾ ਕੀਤਾ ਸੀ ਇਹਨਾਂ ਦੇ ਨੈਸ਼ਨਲ ਕਨਵੀਨਰ ਨੇ ਲਿਖਤੀ ਮਾਫੀ ਮੰਗੀ ਏ ਹੱਥ ਜੋੜ ਕੇ ਲਿਖਤੀ ਮਾਫੀ ਇਹੋ ਜੀ ਪਾਰਟੀ ਤੇ ਅਸੀਂ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਨੇ ਆ ਮੇਰਾ ਛੋਟਾ ਵੀਰ ਅੱਜ ਦੁਖੀ ਹੋਇਆ ਇੱਥੇ ਪਹੁੰਚਿਆ ਇਹਨੇ ਦੱਸਿਆ ਅੱਜ ਵੀ ਕਚਹਿਰੀ ਚ ਗਏ ਨੇ ਉਹ ਕਾਗਜ਼ ਅੱਜ ਵੀ ਕਚਹਿਰੀ ਚ ਗਏ ਨੇ ਕਚਹਿਰੀ ਦੇ ਵਿੱਚੋਂ ਫੇਰ ਕੋਈ ਇਨਸਾਫ ਨਹੀਂ ਮਿਲਿਆ ਫੇਰ Gandhi ਤਾਰੀਖ ਪੈ ਗਈ ਤਰੀਕੇ ਨਹੀਂ ਦਿੱਤੀ ਹੁਣ 8 ਅਗਸਤ ਪੈ ਗਈ ਹੈ ਅਜੇ ਤੱਕ ਚਲਾਨ ਨਹੀਂ ਪੁੱਟਪ ਹੋਇਆ ਚਲਾਨ 9 ਨਿਹਾਲ ਸਾਂਜੀ ਇੱਕ ਸਾਲੋਂ ਇੱਕ ਸਾਲ ਤੋਂ ਵੱਧ ਹੋ ਗਿਆ ਅਜੇ ਤੱਕ ਚਲਾਨ ਪੁੱਟਪ ਨਹੀਂ ਹੋਇਆ ਇਹ ਬੇਅਦਬੀ ਦੀ ਕੀ ਕਿਸ ਕਿਸਮ ਦੀ ਇਹ ਜਸਟਿਸ ਦੇਣਗੇ ਕੀ ਅਸੀਂ ਉਮੀਦ ਕਰੀਏ ਤੋ ਇਹ ਫਰਜ਼ੀਆਂ ਦੀ ਫਰਜ਼ੀ ਇਨਕਲਾਬੀਆਂ ਦੀ ਝੂਠੀਆਂ ਦੀ ਅਸੈਂਬਲੀ ਨੂੰ ਵੀ ਐਸ ਅ ਸਟੇਜ ਇਸਤੇਮਾਲ ਕਰਨ ਵਾਲੇ ਜਿਹੜੇ ਲੋਕ ਨੇ ਤੁਸੀਂ ਵੇਖਿਆ ਹੀ ਹੈ ਕਿਸ ਤਰ੍ਹਾਂ ਮੇਰੇ ਵੀਡੀਓ ਨਾਲ ਇਹਨਾਂ ਤੋਂ ਲੋੜ ਬਲੋੜ ਕੀਤੀ ਤਾਂ ਦੋ ਇਹਨਾਂ ਦੇ ਮੰਤਰੀਆਂ ਤੇ ਕੇਸ ਰਜਿਸਟਰ ਹੋ ਗਿਆ ਤੇ ਜਿਹੜੇ ਦੋ ਰਹਿ ਗਏ ਇਹਨਾਂ ਤੇ ਵੀ ਹੋਏਗਾ ਮਿਹਰਬਾਨੀ ਹਾਂਜੀ ਅਮਰ ਅਮਰ ਨਾ ਕੋਈ ਗੱਲ ਹੈ ਨਾ ਇਹ ਆਲੂ ਦਾ ਹੈ ਬਾਦਸ਼ਾਹ ਨਾਲ ਸਮਝੌਤਾ ਹੋਇਆ ਸਦਰ ਅੱਛਾ 1 ਮਿੰਟ ਜੇ ਦੇਨ ਪ੍ਰਤਾਪ ਸਿੰਘ ਬਾਜਵਾ ਤੇ ਕੇਸ ਰਜਿਸਟਰ ਹੋ ਜੇ ਉਹਨਾਂ ਚਿਰ ਸਾਡਾ ਸਮਝੌਤਾ ਨਹੀਂ ਉਹਨ ਕਿਉਂਕਿ ਮੈਂ ਰਹਿਣ ਵਾਲਾ ਟੈਕਨੀਕਲੀ ਇਹਦੇ ਆਪਣੇ ਆਪਣੇ ਪੰਜਾਬ ਬ ਧਿਆਨ ਰੱਖੋ ਮੈਂ ਰਹਿਣ ਵਾਲਾ ਚੰਡੀਗੜ੍ਹ ਦਾ ਮੇਰਾ ਸਰਕਾਰੀ ਘਰ ਵੀ ਚੰਡੀਗੜ੍ਹ 'ਚ ਤੇ ਮੇਰੀ ਜਿਹੜੀ ਕੰਪਲੇਂਟ ਹੈ ਉਹ ਲਾਗੂ ਇੱਥੇ ਹੀ ਹੋਣੀ ਸੀ ਹੋਰ ਕਿੱਥੇ ਹੋਣੀ ਸੀ ਇਹ ਲਾਗੂ ਮੁਹਾਲੀ ਛੋੜਾ ਹੋਣੀ ਸੀ ਮੇਰਾ ਲੋਕਲ ਸਟੈਂਡ ਆ ਹੀ ਚੰਡੀਗੜ੍ਹ ਦਾ ਬੰਦਾ ਤੇ ਜੇ ਚੰਡੀਗੜ੍ਹ ਪੁਲਿਸ ਐਕਟ ਕਰਨ ਲੱਗੀ ਹੈ ਤੈਨੂੰ ਤਕਲੀਫ ਹੋ ਗਈ ਹੈ ਤਾਂ ਰੋਜ਼ ਰੇਡ ਮਾਰਦੇ ਲੋਕਾਂ ਤੇ ਇਹਦੇ ਬਿਨਾ ਕਿਸੇ ਦੇ ਸਰਚ ਵਾਰੰਟ ਲਿਆਂ ਜਿਹਦਾ ਮਰਜੀ ਫਲੈਟ ਇਹ ਉਹਨਾਂ ਦੇ ਫਲੈਟ ਫੋਲ ਲੈਂਦੇ ਨੇ ਸਾਰਾ ਕੰਮ ਕਰ ਲਿਆ ਤੇ ਪਹਿਲੀ ਵਾਰ ਇਹਨਾਂ ਤੇ ਹੋਣ ਲੱਗਾ ਇਹਨਾਂ ਨੂੰ ਪਤਾ ਲੱਗਾ ਇਹ ਅਜੇ ਇਹਨਾਂ ਨੂੰ ਅਜੇ ਪਤਾ ਹੀ ਲੱਗਿਆ ਤੇ ਅਜੇ ਤਾਂ ਟ੍ਰੇਲ ਸ਼ੁਰੂ ਹੀ ਹੋਇਆ ਕੰਮ ਅਜੇ ਗਾਂ ਵੇਖੋ ਇਹਨਾਂ ਨੇ ਬੰਦਾ ਕੀ ਅਜੇ ਵਾਰੀ ਕੋਈ ਬਦਲ ਤੇ ਲੈਣ ਤੋਂ ਜੋ ਇਸ ਗੱਲ ਕਾਰਨ ਇਹ ਸਾਰਾ ਕੁਝ ਇਹਨਾਂ ਦੇ ਸਾਹਮਣੇ ਆਣਾ ਹੁਣ ਸ਼ੁਰੂ ਹੋ ਗਿਆ ਇਹਨਾਂ ਦਾ ਜਿਹੜਾ ਸੱਚ ਹੈ ਉਹ ਤੁਹਾਡੇ ਸਾਹਮਣੇ ਹੈ ਕਿ ਬਾਦਲ ਤੇ ਸੁਖਬੀਰ इस मेन केस चो बैबल कल बरगाड़ी चो इन्होंने बाहर रखे ने यह सवाल उन भगवंत पूछ हम दो के खिलाफ सारी सबूत दे चुके हैं इनके खिलाफ सबूत इसके खिलाफ भी दे दिया भगवंत के वो वेरीफाई कर रहे हैं और अरविंद के खिलाफ भी जो है केजरीवाल के वो भी क्योंकि इन्होंने अपना आपका खुद का हैंडल इस्तेमाल किया ट्विटर पर और फेसबुक पर एंड इज एमईए एमईए को तो मैं इतनी बात ही कहूंगा बातें कम करो कुछ कार्रवाई कर कर दिखाओ वो कार्रवाई करो ना बातें करने से इस, इसकी सेहत को क्या फर्क पड़ता है जी ਇਸ ਦੀ ਸੇਵ ਕੋ ਕੋਈ ਫਰਕ ਨਹੀਂ ਕੋਈ ਕਾਰਵਾਈ ਕਰੋ ਜਿਵੇਂ ਅਸੀਂ ਨੇ ਕੀਤੀ ਸੀਐਮਜੀ ਸਟੇਟਮੈਂਟ ਤੁਸੀਂ ਕੀ ਨਹੀਂ ਕਿਹੜੀ ਸਟੇਟਮੈਂਟ ਦਾ ਤੇ ਅਮੀ ਇਹਨੇ ਰੱਖ ਦਿੱਤੀ ਇਹਦੀ 2 ਵਜੇ ਤੋਂ ਪਹਿਲੇ ਦੀ ਹੈ ਕਿ 2 ਵਜੇ ਤੋਂ ਬਾਅਦ ਦੀ ਕਿਹੜੀ ਹੋਣਾ ਆ ਨਾ ਆ ਟਾਈਮ ਕੀ ਹੋਇਆ 3 ਵਜੇ ਮੰਨ ਤਿੰਨ ਵਜੇ ਦੀ ਸਟੇਟਮੈਂਟ ਦਾ ਕੀ ਕਹੀਏ 2 ਵਜੇ ਤੋਂ ਬਾਅਦ ਇਹਦੀ ਸਟੇਟਮੈਂਟ ਹੀ ਬਦਲ ਜਾਂਦੀ ਸਟੇਟ ਵੀ ਬਦਲ ਜਾਂਦੀ ਤੇ ਬੈਂਟ ਵੀ ਬਦਲ ਜਾਂਦੇ ਸਟੇਟ ਜਿਹੜੀ ਹੁੰਦੀ ਹੈ ਉਹ ਵੀ ਬਦਲ ਜਾਂਦੀ ਤੇ ਬੈਂਟ ਵੀ ਬਦਲ ਜਾਂਦੀ ਸੋ ਇਹਦੀ ਕੋਈ ਸਟੇਟਮੈਂਟ 2 ਵਜੇ ਤੋਂ ਬਾਹਰ ਵਾਲੀ ਜਿਹੜੇ 2 ਵਜੇ ਤੋਂ ਬਾਅਦ ਵਾਲੀ ਨੂੰ ਮੈਂ ਸੀਰੀਅਸਲੀ ਨਹੀਂ ਲੈਂਦਾ ਬਟ ਐਮਏ ਸ਼ੁੱਡ ਐਕਟ ਅਗੇਂਸਟ ਸੀਐਮ ਸਰ ਸਟੇਟਮੈਂਟ जाए तो जो सरकार आपकी आई थी दो हजार सत्रह से अमरिंदर सिंह जी तो उन्होंने कहा था कि वो इसमें की कार्रवाई कराएंगे सबसे पहला यही सर पे वो छोड़ो अमर ओ भाई अमरिंदर सिंह एक मिनट सुनो अमरिंदर सिंह कौन सी जमात में अब बीजेपी में है ना उसको सवाल करो आओ जी